ਹੈਲੋ ਜੀ, ਕੀ ਹਾਲ ਚਾਲ ਆ? ਉਮੀਦ ਕਰੋ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਨਾ Jyoti ਨੇ ਕਿਹਾ ਮੈਨੂੰ ਕਿ ਅੱਜ ਉਹ ਮੈਨੂੰ ਟਿੱਕੀ ਬਣਾ ਕੇ ਖਵਾਊਗੀ। ਟਿੱਕੀ ਹਾਲਾਂਕਿ ਇਹਨੇ ਇੱਕ ਦਿਨ ਪਹਿਲਾਂ ਵੀ ਜ਼ਰੂਰ ਬਣਾਈ ਸੀਗੀ, ਪਰ ਇਹ ਕਿ ਟਿੱਕੀ ਬਹੁਤ ਸਵਾਦ ਬਣਾਉਂਦੀ ਹੈ ਤੇ ਬਿਲਕੁਲ ਹੀ ਨਾ ਮਤਲਬ ਕਿ ਇਹੋ ਜਿਹੀ ਲੱਗ ਰਹੀ ਸੀ ਜਿਵੇਂ ਨਾ ਆਪਾਂ ਬਾਹਰ ਖਾਂਦੇ ਨਹੀਂ ਹੁੰਦੇ, ਇੱਦਾਂ ਲੱਗ ਰਹੀ ਸੀਗੀ। ਤਾਂ ਜੋ ਟਿੱਕੀ ਬਣਾ ਕੇ ਦਿਖਾਊਗੀ ਤੇ ਟਿੱਕੀ ਦਾ ਤੁਹਾਨੂੰ ਮੈਂ ਕਲਰ ਦਿਖਾਊਂਗਾ, ਨਾਲ ਦੱਸੂਗਾ ਕਿ ਕਿਵੇਂ ਬਣਾਉਂਦੀ ਹੈ। ਠੀਕ ਆ, ਵੀਡੀਓ 'ਚ ਬਣੇ ਰਹੋ। ਤੇ ਗਾਇਜ਼, ਟਿੱਕੀ ਦੀ ਤਿਆਰੀ ਚੱਲਦੀ ਪਈ ਆ, ਟਿੱਕੀ ਬੜੀ ਘੈਂਟ ਲੱਗੂਗੀ। ਤੇ ਇਹਦੇ ਵਿੱਚ ਹਜੇ ਇਹਨੇ ਪਾਇਆ ਕੀ ਕੀ ਪਾਇਆ ਜੇ?
ਇਹਦੇ ਵਿੱਚ ਮੈਂ ਥੋੜਾ ਚਾਟ ਮਸਾਲਾ, ਥੋੜਾ ਨਮਕ ਮਿਰਚ ਬਸ।
ਹਾਂ, ਥੋੜਾ ਚਾਟ ਮਸਾਲਾ, ਥੋੜਾ ਨਮਕ ਵੀ। ਤੁਹਾਨੂੰ ਮੈਂ ਥੋੜਾ ਜਿਹਾ ਕਲਰ ਦਿਖਾ ਦਿੰਦਾ ਕਿਹੋ ਜਿਹਾ ਵਾ, ਠੀਕ ਆ? ਇੱਕ ਮਿੰਟ ਗਾਇਜ਼, ਆਹ ਦੇਖੋ, ਹਜੇ ਤੇ ਤਿਆਰ ਕੀਤਾ ਇਹਨੇ ਬਿਲਕੁਲ, ਹਜੇ ਬਾਕੀ ਹੋਰ ਤਿਆਰ ਕਰਦੀ, ਤੁਹਾਨੂੰ ਮੈਂ ਦਿਖਾਊਂਗਾ ਫਿਰ। ਗਾਇਜ਼, ਮੈਨੂੰ ਤੇ ਆਲੂ ਦਾ ਕਲਰ ਦੇਖ ਕੇ ਨਾ ਬੜਾ ਮਜ਼ਾ ਆ ਰਿਹਾ। ਆਲੂ ਦਾ ਕਲਰ ਹੀ ਤੇਰਾ ਬੜਾ ਬੈਸਟ ਹੈ ਯਾਰ। ਅੱਛਾ, ਮੈਨੂੰ ਇੱਕ ਗੱਲ ਦੱਸ, ਤੂੰ ਪਹਿਲਾਂ ਇਹ ਸਿੱਖੀ ਸੀ ਕਿਤੇ ਬਣਾਉਣੀ?
बस देखते रहते टेस्ट कैसा आ रहा है, किस चीज़ का टेस्ट आ रहा है। खा खाई है ना मैंने एक दो बारी दुकान से लेके,
ਨਹੀਂ ਤੇ ਦੁਕਾਨ ਤੇ ਦੇਖ ਕੇ ਖਾਈ ਆ ਮੈਂ, ਠੀਕ ਹੈ ਤੇਰੀ ਗੱਲ ਮੰਨਦਾ,
पर मैंने कभी बनाई नहीं ना वीडियो देखी है।
ਤੇ ਫਿਰ ਤੈਨੂੰ ਐਗਜ਼ੈਕਟ ਕਿਵੇਂ ਪਤਾ ਲੱਗਿਆ ਕਿ ਇਹ ਇਦਾਂ ਹੀ ਬਣਦੀ ਹੈ?
बस पता लग गया थोड़ा बहुत। ये तो पता है आलू की टिक्की बनती है, बस फिर बना लिया उसको देख के।
ਹਾਂ,
जरूरी नहीं हर चीज़ देखनी है, मुझे शौक है इस चीज़ का बनाने खाने।
ਪਰ ਫਿਰ ਪਰ ਫਿਰ ਵੀ ਇਹਨੇ ਇੱਕਦਮ ਜਿਹੜੀ ਉਹ ਪਹਿਲੀ ਵਾਰ ਮੈਨੂੰ ਖਵਾਈ ਸੀ ਨਾ, ਮੈਂ ਕਹਿੰਦਾ ਡਿੱਟੋ ਕਾਪੀ ਉਹੀ ਜਿਹੀ ਸੀਗੀ ਬਿਲਕੁਲ ਬਣੀ, ਕਿ ਜਿਹੀ ਜਿਹੀ ਆਪਾਂ ਬਾਹਰ ਖਾਂਦੇ ਹਾਂ ਰੇਹੜੀਆਂ ਤੋਂ ਨਾ, ਬਿਲਕੁਲ ਉਹੀ ਜਿਹੀ ਬਣੀ ਸੀਗੀ। ਓਏ ਡੈਡੀ ਕਿਤੇ ਟਿੱਕੀ ਕਿਤੇ ਨਹੀਂ ਬਣਾਉਂਦੇ ਸੀਗੇ?
हैं ਮੇਰੇ ਡੈਡੀ ਪਤਾ ਉਹ ਸੀਗੇ ਘਰ ਬਣਾਉਂਦੇ ਸੀ, ਟਿੱਕੀ ਨਹੀਂ ਬਣਾਉਂਦੇ।
ਡੈਡੀ ਕਿਤੇ ਕੀ? ਅੱਛਾ, ਮੈਂ ਕਿਹਾ ਸ਼ਾਇਦ ਯਾਰ, ਪਰ ਵਾਕਈ ਬਹੁਤ ਸਵਾਦ ਬਣਾਉਂਦੀ ਹੈ ਟਿੱਕੀ। ਹਜੇ ਹੁਣ ਤਿਆਰੀ ਕਰ ਰਹੀ ਹੈ, ਤਿਆਰੀ ਕਰ ਲੈਂਦੇ, ਤੁਹਾਨੂੰ ਮੈਂ ਦਿਖਾਉਣਾ ਵੀਰੇ, ਠੀਕ ਹੈ? ਵਲੌਗ ਨਾ ਬਣੇ ਰਹੋ ਪੂਰੇ। ਗਾਇਸ ਦੇਖੋ, ਹੈ ਨਾ ਬਿਲਕੁਲ ਉਹੀ ਚੀਜ਼, ਕਲਰ ਉਹੀ ਆ। ਹਾਈ ਕਲਰ ਬਣ ਲੈਂਦੇ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਊਂਗਾ ਕਲਰ ਕਿਹੋ ਜਿਹਾ ਬਣਿਆ ਇਹਦਾ। ਗਾਇਸ, ਟਿੱਕੀ ਦੇਖ ਦੇਖ ਕੇ ਨਾ ਮੇਰੇ ਮੂੰਹ 'ਚ ਪਾਣੀ ਆਈ ਜਾਂਦਾ ਯਾਰ, ਪਤਾ ਨਹੀਂ ਕਿਉਂ ਆ ਰਿਹਾ ਯਾਰ, ਇੰਨਾ ਪਾਣੀ ਕਿਉਂ ਆ ਰਿਹਾ ਮੇਰੇ ਮੂੰਹ 'ਚ? ਹੈਂ? ਹਾਂ ਹਾਂ।
ਖੁਸ਼ਬੂ ਆ ਰਹੀ।
ਅੱਛਾ, ਇਹਦੇ ਵਿੱਚ ਕੀ ਕੀ ਪਾਏਂਗੀ?
ਹਾਂ, ਇਹਦੇ ਵਿੱਚ ਦਿਖਾਉਂਗੀ ਤਾਂ ਦਿਖਾਉਂਗੀ,
ਕੀ ਕੀ ਪਾਏਂਗੀ ਇਹਦੇ ਵਿੱਚ? ਫਿਰ ਵੀ ਕਿਉਂ ਤਾਂ ਦਿਖਾਏਂਗੀ?
ਉਹ ਤਾਂ ਦਿਖਾਉਂਗੀ, ਦੱਸਣਾ ਨਹੀਂ ਹੈਗਾ।
ਚਲ ਠੀਕ ਹੈ ਗਾਇਜ਼, ਇਹ ਕਹਿੰਦੀ ਦੱਸਣਾ ਨਹੀਂ ਹੈਗਾ, ਮੈਂ ਸਿਰਫ ਦਿਖਾਊਂਗੀ। ਤਾਂ ਹੁਣ ਜਦੋਂ ਪਾਊਗੀ ਤਾਂ ਫਿਰ ਦਿਖਾਊਂਗਾ। ਨਾਲੇ ਇਹਨੂੰ ਬਣ ਲੈਣ ਦਿਓ, ਬਣਨ ਤੋਂ ਬਾਅਦ ਤੁਹਾਨੂੰ ਇਹਦਾ ਕਲਰ ਦਿਖਾਊਂਗਾ, ਕਲਰ ਵੀ ਬਹੁਤ ਘੈਂਟ ਬਣਦਾ। ਬਈ ਇੱਕ ਗੱਲ ਤਾਂ ਹੈਗੀ ਆ ਬਈ, ਮੇਰੀ ਘਰ ਵਾਲੀ ਘੈਂਟ ਬਹੁਤ ਆ, ਹਰ ਇੱਕ ਚੀਜ਼ ਵਧੀਆ ਬਣਾਉਂਦੀ ਆ।
ਗਾਇਸ, ਕਲਰ ਦੇਖੋ, ਹੈ ਨਾ ਪੂਰਾ ਬੰਬ ਇੱਕਦਮ। ਬਣ ਲੈਣ ਦਿਓ ਇਹਨੂੰ ਫਟਾਫਟ। ਗਾਇਸ, ਕੈਚਅਪ ਲੱਭ ਰਹੇ ਸੀਗੇ, ਕੈਚਅਪ ਮਿਲ ਨਹੀਂ ਰਿਹਾ ਹੈਗਾ। ਇੱਕ ਵਾਰੀ ਪਹਿਲਾਂ ਫ੍ਰਿਜ 'ਚ ਦੇਖ ਲੈਂਦੇ ਹੈਗਾ ਕਿ ਨਹੀਂ ਪਿਆ, ਪਤਾ ਲੱਗ ਜੂਗਾ। ਲਓ ਜੀ, ਆਪਾਂ ਪਹਿਲਾਂ ਫ੍ਰਿਜ 'ਚ ਦੇਖ ਲੈਂਦੇ ਕੈਚਅਪ ਪਿਆ ਕਿ ਨਹੀਂ ਪਿਆ। ਆਹ ਪਈ ਹੈ ਇੱਕ। ਇਹ ਕੀ ਹੈ ਇਹ?
पास्ता, पिज्जा सॉस है।
ਪੀਜ਼ਾ ਸੌਸ ਹੈ ਤੇ ਫਿਰ ਕੈਚਅਪ?
केचप नहीं है।
ਗਾਇਸ, ਕੈਚਅਪ ਹੈ ਹੀ ਨਹੀਂ ਯਾਰ। ਇੰਨੇ ਪਈਆਂ ਸੀਗੀਆਂ ਇੱਥੇ ਯਾਰ ਉਹ ਡੰਡੀਆਂ ਜੀਆਂ। ਯਾਰ, ਕੈਚਅਪ ਹੈ ਨਹੀਂ ਗੀ ਹੁਣ। ਤੈਨੂੰ ਮਿਲਿਆ? ਇਹਨੂੰ ਮਿਲ ਗਿਆ ਇੱਕ ਤੇ ਮੈਂ ਰਹਿ ਗਿਆ ਕੈਚਅਪ ਤੋਂ ਬਿਨਾ। ਮੈਂ ਵੀ ਨਹੀਂ ਹਟਦਾ, ਮੈਂ ਵੀ ਦੇਖੂੰਗਾ, ਜਾ ਕੇ ਲੈ ਕੇ ਆਉਂਗਾ ਦੁਕਾਨ ਤੋਂ। ਕੈਚਅਪ ਤੋਂ ਬਿਨਾ ਥੋੜੀ ਗੱਲ ਬਣਨੀ ਹੈ। ਪਰ ਇਹ ਹੈ ਕਿ ਟਿੱਕੀ ਗਾਇਸ ਦਿਖਾਣਾ ਤੁਹਾਨੂੰ, ਰੁਕੋ। ਇਹ ਦੇਖ ਰਹੇ ਹੋ ਕਿਆ ਕਲਰ ਹੈ ਨਾ, ਬੜੀ ਘੈਂਟ ਲੱਗ ਰਹੀ ਹੈ ਦੇਖਣ ਨੂੰ। ਗਾਇਸ, ਮੈਨੂੰ ਤਾਂ ਭੁੱਖ ਬਹੁਤ ਲੱਗੀ ਹੈ ਯਾਰ, ਸੱਚੀ ਕਹਿ ਰਿਹਾ। ਫਟਾਫਟ ਬਣ ਜੇ ਤੇ ਖਾਈਏ ਯਾਰ। ਆਹਾ ਹਾ ਹਾ, ਮੂੰਹ 'ਚ ਤਾਂ ਪਾਣੀ ਬਹੁਤ ਆ ਰਿਹਾ। ਅੱਜ ਗਾਇਸ ਦੇਖ ਲਓ, ਕੱਲ ਇੰਨੀ ਹਨੇਰੀ ਨੂਰੀ ਚੱਲ ਰਹੀ ਸੀਗੀ ਨਾ, ਤੇ ਅੱਜ ਮੌਸਮ ਇੱਕਦਮ ਵਧੀਆ ਫਸਟ ਕਲਾਸ ਹੋ ਗਿਆ ਹੈ ਨਾ। ਅੱਜ ਬਿਲਕੁਲ ਸਾਫ ਸੁਥਰਾ ਹੋ ਗਿਆ। ਅੱਜ ਤਾਂ ਕਮਰਾ ਵੀ ਦੇਖੋ ਸਾਰਾ ਝਾੜਿਆ ਵਾ। ਆਹ ਦੇਖੋ, ਸਾਰਾ ਕਮਰਾ ਕੁਮਰਾ ਅੱਜ ਝਾੜ ਝੂੜ ਕੇ ਸਾਰੀ ਸਫਾਈ ਕੀਤੀ। ਅੱਜ ਮੈਂ ਸਾਰਾ ਕਮਰਾ ਸਾਫ਼ ਕੀਤਾ। ਤੇ ਹੁਣ ਧੁੱਪ ਦੇਖੋ ਕਿੰਨੀ ਕੈੜੀ ਨਿਕਲ ਗਈ ਹੈ। ਰਾਤ ਨੂੰ ਦੇਖਿਆ ਕੀ ਹਾਲ ਸੀਗਾ? ਰਾਤ ਨੂੰ ਬਹੁਤ ਸੀਗਾ। ਉਹ ਜਿਹੜਾ ਉੱਪਰ ਉਹ ਬੱਦਲ ਹੈ ਨਾ, ਆ ਇੱਥੇ ਕੁ ਇੰਨਾ ਕਾਲਾ ਬੱਦਲ ਸੀਗਾ, ਬਹੁਤ ਜ਼ਿਆਦਾ ਕਾਲਾ ਬੱਦਲ ਸੀਗਾ। ਬਣ ਗਈ ਕਿ ਨਹੀਂ?
अभी रुक जाओ।
ਯਾਰ, ਇਹ ਹਜੇ ਕਹਿੰਦੀ ਰੁਕ ਜਾਓ, ਰੁਕ ਜਾਓ, ਹੋਰ ਕਿੰਨਾ ਰੁਕਾਂ ਮੈਂ?
गरम नहीं है।
ਇੰਤਹਾ ਹੋ ਗਈ ਇੰਤਜ਼ਾਰ ਕੀ, ਆਈ ਨਾ ਕੁਛ ਖਬਰ
टिक्की की।
मेरी टिक्की की। है हमें तो यकीन बेवफा तू नहीं, फिर वजह क्या हुई इंतजार की। ਯਾਰ, ਦਹੀਂ ਮੈਨੂੰ ਜ਼ਿਆਦਾ ਪਾ ਦੀ।
रुको, wait and watch.
Wait and watch. ਓਏ ਹੋ, ਅੰਗਰੇਜ਼ੀ ਕਿੱਥੋਂ ਸਿੱਖ ਲਈ ਆ? ਹੈਂ, ਇਹ ਕਿਹਨੇ ਦੱਸਿਆ ਅੰਗਰੇਜ਼ੀ? ਇਹ ਸ਼ਬਦ ਕਿਹਨੇ ਦੱਸਿਆ?
तो मैं अनपढ़ हूँ क्या?
ਨਹੀਂ, ਅਨਪੜ੍ਹ ਤਾਂ ਚਲ ਠੀਕ ਆ, ਵੇਟ ਐਂਡ ਵਾਚ ਇਹ ਤਾਂ ਫਿਰ ਵੀ ਬਹੁਤ ਵੱਡਾ ਸ਼ਬਦ ਆ, ਬਹੁਤ ਗਹਿਰਾ ਵਾ। ਇਹ ਕਿਵੇਂ ਪਤਾ ਲੱਗ ਗਿਆ ਤੈਨੂੰ?
हम गरीब बंदे हैं।
ਆਹਾ, ਗਾਇਸ ਦੇਖੋ ਕਿ ਦਿਖਾਣਾ ਮੈਂ ਤੁਹਾਨੂੰ ਕੀ ਕੀਤਾ ਨੇ। ਗਾਇਸ, ਟਿੱਕੀਆਂ ਵਿੱਚ ਦਹੀਂ ਆ ਗਿਆ ਵਾ। ਹਜੇ ਇਕੱਲਾ ਦਹੀਂ ਹੀ ਆ, ਹਜੇ ਹੋਰ ਚੀਜ਼ਾਂ ਵੀ ਇਹਦੇ ਵਿੱਚ ਪੈਣੀਆਂ ਨੇ, ਹਜੇ ਵੇਟ ਕਰੋ। ਗਾਇਸ, ਹਜੇ ਟਿੱਕੀਆਂ 'ਚ ਇਕੱਲਾ ਦਹੀਂ ਪਾਇਆ ਤੇ ਮੂੰਹ 'ਚ ਪਾਣੀ ਆਇਆ ਮੇਰੇ। ਹੁਣ ਕੀ ਪਾਉਂਗੀ? ਹੁਣ ਕੀ ਪਾ ਰਹੀ ਹੈ?
ਹੁਣ ਪਿਆਜ਼ ਪਾਉਂਗੀ।
ਹੁਣ ਪਿਆਜ਼ ਪਾ ਰਹੀ ਆ।
ਬਰੀਕ ਬਰੀਕ ਪਿਆਜ਼।
ਬਿਲਕੁਲ।
ਹੂੰ।
ਗਾਇਸ, ਇਹਨੂੰ ਪਾ ਲੈਣ ਤੋਂ ਮੈਂ ਤੁਹਾਨੂੰ ਦਿਖਾਣਾ ਪਿਆਜ਼। ਅੱਛਾ, ਹੋਰ ਇਹਦੇ ਵਿੱਚ ਕੀ ਕੀ ਪੈਣਾ? ਇੰਨੀ ਕਿੰਨੀ ਕੁ ਆਈਟਮਾਂ ਨੇ ਯਾਰ?
ਹੂੰ।
ਕੀ ਕੀ ਪਾਏਗਾ ਹੋਰ?
ਪਿਆਜ਼ ਤੋਂ ਬਾਅਦ ਫਿਰ ਇਹਦੇ ਵਿੱਚ ਕੈਚਅਪ ਪਾਉਂਗੀ।
ਅੱਛਾ।
ਉਸ ਤੋਂ ਬਾਅਦ ਚਾਟ ਮਸਾਲਾ ਥੋੜਾ ਜਿਹਾ।
ਅੱਛਾ।
ਉਸ ਤੋਂ ਬਾਅਦ ਥੋੜੀ ਭੁਜੀਆ।
ਅੱਛ ਹੋ ਹੋ ਅੱਛਾ ਜੀ।
ਹੂੰ।
ਗਾਇਸ, ਦੇਖਿਏ ਜਰਾ, ਪਿਆਜ਼ ਪੂਜ ਪਾਤਾ ਹੈ, ਬਾਕੀ ਹੋਰ ਸਮਾਨ ਪਾਊਗੀ। ਪਾ ਲੈਂਦੇ ਇਹਨੂੰ। ਮੈਂ ਕਹਿੰਦਾ ਹੁਣ ਨਾ, ਹੁਣ ਇਹ ਪ੍ਰੋਪਰ ਤਿਆਰ ਕਰੂਗੀ, ਉਸ ਤੋਂ ਬਾਅਦ ਹੀ ਤੁਹਾਨੂੰ ਦਿਖਾਊਂਗਾ, ਠੀਕ ਹੈ? ਤੁਸੀਂ ਵੀ ਕਹੋਗੇ ਯਾਰ ਬਾਰ-ਬਾਰ ਉਹੀ ਚੀਜ਼ ਦਿਖਾਈ ਜਾਂਦਾ, ਇੱਕ ਇੱਕ ਚੀਜ਼ ਹੈ ਨਾ। ਹੁਣ ਪਹਿਲਾਂ ਪ੍ਰੋਪਰ ਕਰ ਲੈਣ ਦਿਓ, ਉਸ ਤੋਂ ਬਾਅਦ ਦਿਖਾਊਂਗਾ। ਗਾਇਜ਼, ਇਹ ਹੋ ਗਈ ਹੈ ਜੀ ਹੁਣ ਟਿੱਕੀ ਤਿਆਰ। ਆਹ ਦੇਖੋ, ਦੇਖ ਰਹੇ ਹੋ, ਇਹਦੇ ਵਿੱਚ ਬਹੁਤ ਆਈਟਮਾਂ ਪਾਈਆਂ ਹੋਈਆਂ। ਇਹ ਤੁਹਾਨੂੰ ਦੇਖਣ ਨੂੰ ਲੱਗ ਰਹੀਆਂ ਹੋਣੀਆਂ, ਪਰ ਬਹੁਤ ਆਈਟਮਾਂ ਨੇ ਇਹਦੇ ਵਿੱਚ ਪਾਈਆਂ ਹੋਈਆਂ। ਬਾਕੀ ਇਹ ਕਿ ਹੁਣ ਚਲੋ ਫਟਾਫਟ ਖਾ ਕੇ, ਹੁਣ ਗਾਇਜ਼ ਪਹਿਲਾਂ ਫਟਾਫਟ ਖਾ ਕੇ ਫਿਰ ਤੁਹਾਨੂੰ ਮੈਂ ਦੱਸਦਾ ਕਿ ਕਿਹੋ ਜਿਹੀ ਬਣੀ ਹੈ ਤੇ ਕਿਹੋ ਜਿਹੀ ਨਹੀਂ ਬਣੀ, ਠੀਕ ਆ? ਪਰ ਮੈਨੂੰ ਦੇਖਣ 'ਚ ਤਾਂ ਲੱਗ ਰਿਹਾ ਯਾਰ ਬਹੁਤ ਸਵਾਦ ਬਣੀ ਹੈ। ਵਾਹ Jyoti, खाने से पहले ही मैं तेरे हाथ चूम लूँ क्या?
ਨਹੀਂ।
ਪਹਿਲਾਂ ਖਾ ਲਈਏ, ਫੇਰ ਹੀ ਚੂਮਾਂਗੇ। ਗਾਇਸ, ਟਿੱਕੀ ਆ ਗਈ ਆ। ਪਹਿਲਾਂ ਆਪਾਂ ਟੇਸਟ ਕਰਦੇ ਹਾਂ ਯਾਰ। ਪਹਿਲਾਂ ਤਾਂ ਮੇਰੇ ਤਾਂ ਮੂੰਹ 'ਚ ਪਾਣੀ ਆਇਆ ਪਿਆ। ਇਹ ਕਹਿੰਦੀ ਭੰਨਣੀ ਨਹੀਂ ਗੀ, ਕਿ ਤੋੜ ਕੇ ਨਾ ਖਾਓ, ਕਿ ਤੋੜ ਕੇ ਖਾਓਗੇ ਤਾਂ ਸਵਾਦ ਨਹੀਂ ਆਣਾ। ਤੇ ਗਾਇਸ, ਆਪਾਂ ਪਹਿਲਾਂ ਟੇਸਟ ਦੇਖਦੇ ਆ। ਆਹਾ ਹਾ ਹਾ, ਗਾਇਸ, ਕਿਹਦੇ ਮੂੰਹ 'ਚ ਪਾਣੀ ਆ ਰਿਹਾ ਮੈਨੂੰ ਦੱਸਿਓ।
ਸਵਾਦ ਹੈ।
ਹਾਲਾਂਕਿ ਮੇਰੇ ਮੂੰਹ 'ਚ ਹੀ ਆ, ਤੁਹਾਡੇ ਮੂੰਹ 'ਚ ਤਾਂ ਕਿੱਥੇ ਹੋਣਾ। ਗਾਇਸ, ਪਹਿਲੀ ਬਾਈਟ।
ਮਸਤ ਹੈ।
ਗਾਇਸ, ਇੱਕ ਨੰਬਰ। ਓ ਵਾਹ ਬਈ ਵਾਹ।
ਮਾਰੀ ਜਾ ਰਹੇ।
ਸੱਚੀ ਦੱਸ, ਡੈਡੀ ਕੀ ਕਰਦੇ ਸੀਗੇ?
ਹੂੰ।
ਡੈਡੀ ਕੀ ਕੰਮ ਕਰਦੇ ਸੀ?
ਘਰ ਬਣਾਉਂਦੇ ਸੀ ਡੈਡੀ ਤੋਂ, ਮਿਸਤਰੀ ਸੀ ਮੇਰੇ ਡੈਡੀ।
ਪਰ ਵਾਕਈ ਭਾਈ ਬਹੁਤ ਸਵਾਦ ਬਣਾਈ ਆ।
मजा आया ना खा के?
ਇੱਕਦਮ। ਗਾਇਜ਼, ਹੁਣ ਪਹਿਲਾਂ ਫਟਾਫਟ ਖਾ ਲਈਏ, ਫਿਰ ਖਾ ਕੇ ਫਿਰ ਮੈਂ ਤੁਹਾਨੂੰ ਮਿਲਦਾ। ਗਾਇਜ਼, ਟਿੱਕੀ ਬੜੀ ਘੈਂਟ ਸੀ ਯਾਰ, ਨਜ਼ਾਰਾ ਆ ਗਿਆ ਖਾ ਕੇ। ਜੇ ਇਹੋ ਜਿਹੀ ਟਿੱਕੀ, ਮੈਂ ਕਹਿੰਦਾ ਜੇ ਬਾਹਰ ਜੇ ਕਿਤੇ ਅਸੀਂ ਵੇਚਣ ਲੱਗ ਜਾਈਏ ਨਾ, ਸੱਚੀ ਕਹਿ ਰਿਹਾ ਕਿ ਬਾਹਰ ਵੈਸੇ ਟਿੱਕੀ ਦੀ ਪਲੇਟ ਕਿੰਨੇ ਦੀ ਮਿਲਦੀ ਹੈ, ਮੈਨੂੰ ਕਮੈਂਟ ਕਰਕੇ ਦੱਸਿਓ।
हम्म।
ਸਾਡੇ ਇੱਧਰ ਮਿਲਦੀ ਹੈ ਤੀਹ ਕੁ ਰੁਪਏ ਦੀ ਮਿਲਦੀ ਹੈ ਸ਼ਾਇਦ। ਜੇ ਇਹੋ ਜਿਹੀ ਟਿੱਕੀ
ਮੈਂ ਸੋਚੀ ਸ਼ਿਮਲਾ ਜਾਕੇ ਬੈਠੀ।
ਦੀਦੀ ਕੋਲ, ਜੇ ਦੀਦੀ ਕੋਲ ਜਾ ਕੇ ਜੇ ਆਪਾਂ ਇਹ ਕੰਮ ਨਾਲ, ਸ਼ਿਮਲੇ ਚੀਜ਼ ਵਿਕਦੀ ਬਹੁਤ ਆ, ਨਾਲੇ ਉੱਥੇ ਨਾ ਚੀਜ਼ ਮਹਿੰਗੀ ਵਿਕਦੀ ਹੈ, ਸਸਤੀ ਨਹੀਂ ਵਿਕਦੀ ਹੈਗੀ।
ਹਾਂ। ਹਾਂ ਜੀ, ਮੈਂ ਇੱਥੋਂ ਆਲੂ ਉਲੂ ਲੈ ਗਏ, ਸਭ ਕੁਝ ਲੈ ਗਏ, ਵਧੀਆ।
ਕੀ ਲੱਗਣਾ। ਤੇ ਮੈਂ ਕਹਿੰਦਾ ਕਿ ਇਹੋ ਜਿਹੀ ਟਿੱਕੀ ਦੀ ਪਲੇਟ ਨਾ ਪੰਜਾਹ ਰੁਪਏ ਦੀ ਵੀ ਜੇ ਕੋਈ ਦਵੇ ਨਾ, ਬੰਦਾ ਹੱਸ ਕੇ ਖਾਊਗਾ।
ਹਾਂ, ਨਾਲੇ ਘਰ ਦੀ ਚੀਜ਼, ਨਾ ਬਾਹਰ ਦੀ ਨਾ ਕੁਛ ਹੈ, ਬੜੀ ਫਰੈਸ਼ ਚੀਜ਼ ਦਵਾਂਗੇ।
ਨਾਲੇ ਬਿਲਕੁਲ ਫਰੈਸ਼ ਚੀਜ਼ ਹੈ। ਤੇ ਦੂਸਰੀ ਗੱਲ ਇਹ, ਇਹਦੇ ਵਿੱਚ ਹਜੇ ਕੁਛ ਕੁ ਸਮਾਨ ਰਹਿੰਦਾ ਸੀ ਜਿਹੜਾ ਪਾਇਆ ਨਹੀਂ ਸੀਗਾ ਜੇ, ਕਿਉਂਕਿ ਉਹ ਸਮਾਨ ਇਹਨੂੰ ਦੱਸਿਆ ਨਹੀਂ, ਨਾ ਇਹਨੇ ਯਾਦ ਆਇਆ। ਇਹਨੇ ਹੁਣ ਯਾਦ ਆਇਆ ਤੇ ਇਹਨੇ ਹੁਣ ਮੈਨੂੰ ਗੱਲ ਕੀਤੀ ਹੈ। ਤੇ ਮੈਂ ਕਿਹਾ ਜੇ ਮੈਨੂੰ ਤੂੰ ਸਵੇਰੇ ਦੱਸ ਹੀ ਦਿੰਦੀ, ਜਦ ਮੈਂ ਗਿਆ ਤਾਂ ਸੀਗਾ, ਮੈਂ ਲੈ ਆਂਦਾ ਤੂੰ।
ਜਾਂ ਫਿਰ ਚਾਵਲ ਦਾ ਆਟਾ ਚਾਹੀਦਾ ਹੁੰਦਾ, ਕੌਰਨਫਲਾਵਰ ਚਾਹੀਦਾ ਹੁੰਦਾ।
ਹਾਂ, ਚਲ ਜੋ ਵੀ ਆ, ਪਰ ਗਾਇਜ਼ ਵਾਕਈ ਟਿੱਕੀ ਬਹੁਤ ਸਵਾਦ ਸੀਗੀ। ਬਾਕੀ ਤੁਸੀਂ ਦੱਸਿਓ ਤੁਹਾਨੂੰ ਦੇਖ ਕੇ ਕਿਹੋ ਜਿਹੀ ਲੱਗ ਰਹੀ ਸੀਗੀ। ਚੰਗੀ ਲੱਗ ਰਹੀ ਸੀ ਤਾਂ ਵੀ ਦੱਸਿਓ, ਜੇ ਮਾੜੀ ਲੱਗ ਰਹੀ ਸੀ ਤਾਂ ਵੀ ਦੱਸਿਓ, ਠੀਕ ਆ? ਤੇ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਭ ਕੁਝ ਕਰਿਓ ਯਾਰ, ਜੋ ਜੋ ਕੁਝ ਹੁੰਦਾ ਸਭ ਕੁਝ ਕਰਿਓ। ਵਾਹ ਬਈ ਵਾਹ, ਇੱਕ ਮੇਰੀ Jyoti ਦੇ ਨਾਮ ਲਈ ਕਰ ਦਿਓ ਯਾਰ, ਟਿੱਕੀ ਬਹੁਤ ਸਵਾਦ ਬਣਾਈ ਇਹਨੇ। ਵਾਹ ਬਈ ਵਾਹ, ਬਾਏ ਬਾਏ।